ਹਾਂਜੀ ਦੋਸਤੋ, ਫਿਰ ਕਿਵੇਂ ਹੋ ਸਾਰੇ? ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਅੱਜ ਬਹੁਤ ਹੀ ਤਗੜੀ ਚੈਂਪੀਅਨਸ਼ਿਪ ਹੋਣ ਵਾਲੀ ਹੈ, ਜਿਸ ਦੇ ਵਿੱਚ ਚਾਰ ਟੀਮਾਂ ਨੇ ਭਾਗ ਲੈਣਾ ਗਾ। ਦੋਸਤੋ, ਅੱਜ ਅੰਬੇ ਨੇ ਵੀ ਵਾਪਸੀ ਕਰਨੀ ਹੈ, ਅੱਜ ਸ਼ੀਲੂ ਨੇ ਵੀ ਖੇਡਣਾ, ਅੱਜ ਜੱਗੂ ਹਾਕਮ ਵਾਲੀਏ ਨੇ ਵੀ ਖੇਡਣਾ ਗਾ। ਦੋਸਤੋ, ਜਿਹੜੀ ਤੁਸੀਂ ਇੰਤਜ਼ਾਰ ਕਰਦੇ ਰਹਿੰਦੇ ਹੋ ਜੱਗੂ ਤੇ ਸ਼ੀਲੂ ਦੀ ਟੱਕਰ ਦਾ, ਪ੍ਰਮਾਤਮਾ ਕਰੇ ਅੱਜ ਕਿਰਪਾ ਨਾਲ ਹੋ ਹੀ ਜਾਣੀ ਹੈ। ਅੱਜ ਬਹੁਤ ਹੀ ਤਗੜੇ ਮੈਚ ਹੋਣੇ ਨੇਗੇ। ਅੱਜ ਅੰਬੇ ਸੁਰ ਸਿੰਘ ਨੇ ਵਾਪਸੀ ਕਰ ਦੇਣੀ ਹੈ, ਕਿਉਂਕਿ ਅੱਜ ਮਾਝੇ ਦੀ ਟੀਮ ਖੇਡਣੀ ਹੈ। ਮਾਝੇ ਲਈ ਅੰਬਾ ਜਿੰਦ ਜਾਨ ਲਾ ਆਂਦਾ। ਭਾਵੇਂ ਵਿਆਹ ਨੂੰ ਥੋੜ੍ਹੇ ਦਿਨ ਹੀ ਹੋਏ ਨੇ, ਪਰ ਜਦੋਂ ਮਾਝੇ ਦੀ ਟੀਮ ਦੀ ਗੱਲ ਆ ਗਈ ਤਾਂ ਅੰਬੇ ਨੇ ਖੇਡਣ ਨੂੰ ਹਾਂ ਕਰ ਦਿੱਤੀ। ਦੋਸਤੋ, ਅੱਜ ਬਹੁਤ ਹੀ ਟੌਪ ਦੀ ਚੈਂਪੀਅਨਸ਼ਿਪ ਹੈ ਕਪੂਰਥਲੇ ਦੀ। ਪਹਿਲਾ ਇਨਾਮ 6 ਲੱਖ ਰੁਪਈਆ, ਦੂਜਾ ਇਨਾਮ 5 ਲੱਖ ਰੁਪਈਆ। ਜੇਕਰ ਟੀਮਾਂ ਦੀ ਗੱਲ ਕਰੀਏ ਤਾਂ ਚਾਰ ਟੀਮਾਂ ਖੇਡਣਗੀਆਂ, ਮਾਝਾ, ਮਾਲਵਾ, ਦੁਆਬਾ ਤੇ ਹਰਿਆਣਾ। ਜੇਕਰ ਆਪਾਂ ਟੀਮਾਂ ਦੀ ਗੱਲ ਕਰੀਏ, ਕਿਹੜੇ ਕਿਹੜੇ ਖਿਡਾਰੀ ਖੇਡਣੇ, ਤਾਂ ਮਾਝੇ ਦੀ ਟੀਮ ਦੀ ਗੱਲ ਕਰੀਏ, ਮਾਝੇ ਦੇ ਵਿੱਚ ਅੰਬਾ ਸੁਰ ਸਿੰਘ, ਸ਼ੰਕਰ ਸੰਧਵਾਂ ਜਹਾਜ਼ ਮਿੱਤਰੋ, ਸੱਤੂ ਖਡੂਰ ਸਾਹਿਬ, ਛੋਟਾ ਟਾਰਜ਼ਨ, ਗੁਰਦਿੱਤ ਕਿਸ਼ਨਗੜ੍ਹ, ਦੀਪ ਦਬੁਰਜੀ, ਸਿੰਮੂ ਕੰਗ, ਭੀਮ ਸੁਰ ਸਿੰਘ, ਗਰਲਾਲ ਸੋਹਲ, ਰਾਜਾ ਪੱਧਰੀ, ਨਿੱਕਾ ਨਦੌਰ, ਲਵਲੀ ਬਹਿਰਾ, ਕੁਲਦੀਪ ਸ਼ਿਕਾਰ ਮਾਸ਼ੀਆ। ਪੂਰੀ ਟੌਪ ਦੀ ਟੀਮ ਬਣੀ ਹੋਈ ਆ ਮਾਝੇ ਦੀ। ਅੰਬੇ ਦੀ ਟੀਮ ਪੂਰੀ ਟੌਪ ਆ ਕਹਿੰਦੇ। ਦੂਜੀ ਟੀਮ ਆ ਦੁਆਬੇ ਦੀ। ਦੁਆਬੇ ਦੇ ਵਿੱਚ ਸ਼ਾਜੀ ਸ਼ਕਰਪੁਰ, ਜੱਗਾ ਚਿੱਟੀ, ਸਣੀ ਕਾਲੇ ਸਿੰਘਿਆਂ, ਬੁਲਟ ਖੀਰਾ ਵਾਲੀਆ, ਜੋਧਾ ਸੁਰਖਪੁਰ, ਸੱਤੂ ਸ਼ੇਰਪੁਰ ਦੋਨਾ, ਬਿੱਲੀ ਲੱਲੀਆਂ, ਸੋਹਣ ਚੱਕ ਸਾਬੂ, ਇੰਦੂ ਰੁੜਕਾ ਤੇ ਮੰਨਾ ਵੱਲਨੋ। ਮਿੱਤਰੋ, ਅੱਜ ਦੁਆਬੇ ਦੀ ਟੀਮ ਵਿੱਚ ਕਾਲੇ ਸਿੰਘਾਂ ਵਾਲੇ ਨੇ ਵੀ ਖੇਡਣਾ ਤੇ ਮੰਨਾ ਬੱਲਨੋ, ਜਿਹੜੇ ਰਾਤ ਟਰੈਕਟਰ ਜਿੱਤ ਕੇ ਗਏ ਨੇ, ਦੋਵੇਂ ਖਿਡਾਰੀ ਅੱਜ ਇਸ ਟੀਮ ਦੇ ਵਿੱਚ ਹੋਣਗੇ। ਬਹੁਤ ਹੀ ਟੌਪ ਦੀ ਟੀਮ ਹੈ ਦੁਆਬੇ ਦੀ ਵੀ। ਤੀਜੀ ਟੀਮ ਆ ਹਰਿਆਣੇ ਦੀ ਮਿੱਤਰੋ, ਸ਼ੀਲੂ ਦੀ। ਅੱਜ ਸ਼ੀਲੂ ਹੋਰ ਫੇਰ ਵੀ ਅੱਜ ਫੇਰ ਹਾਰ ਸਕਦੇ ਨੇਗੇ, ਕਿਉਂਕਿ ਅੱਜ ਟੀਮ ਕੋਈ ਜ਼ਿਆਦਾ ਸਟਰੋਂਗ ਨਹੀਂ, ਅੱਜ ਹਰਾਉਣਗੇ, ਕਿਉਂਕਿ ਦੂਜੀਆਂ ਟੀਮਾਂ ਵੀ ਬਹੁਤ ਬੈਲੈਂਸ ਨੇ। ਜੇਕਰ ਹਰਿਆਣੇ ਦੇ ਵਿੱਚ ਗੱਲ ਕਰੀਏ ਤਾਂ ਸ਼ੀਲੂ ਬਾਹੂ ਅਕਬਰਪੁਰ, ਅਮਨ ਦਿਉਰਾ, ਬਿੰਦਰ ਦਿਉਰਾ, ਦੀਨੂ ਜਵਾਰਾ, ਦੀਪਕ ਕਾਂਸ਼ੀਪੁਰੀਆ, ਰਵੀ ਦਿਉਰਾ, ਮਨੀਸ਼ ਬਾਹੂ ਅਕਬਰਪੁਰ, ਮੋਹਿਤ ਡੀਂਗ, ਸੁਮਿਤ ਸਿਵਾ, ਵਿਸ਼ਾਲ ਗੱਦੀ ਖੇੜੀ ਤੇ ਵਿੱਕਾ ਛਾਤਰ। ਮਿੱਤਰੋ, ਟੌਪ ਦੀ ਟੀਮ ਬਣੀ ਹੋਈ ਹੈ ਹਰਿਆਣੇ ਦੀ, ਸ਼ੀਲੂ ਦੀ ਟੀਮ ਵੀ। ਚੌਥੀ ਟੀਮ ਆ ਆਪਣੀ ਮਾਲਵੇ ਦੀ, ਜਿਹਦੇ ਵਿੱਚ ਜੱਗੂ ਹਾਕਮਵਾਲ, ਜਸ਼ਨ ਆਲਮਗੀਰ, ਕੁਲਵੀਰ ਜਟਾਣਾ, ਰਕੇਸ਼ ਬੋਪਰ, ਗੁਰਵਿੰਦਰ ਘਾਂਗਾ, ਗੁਰਪ੍ਰੀਤ ਬਰੇ ਸਾਹਿਬ, ਸੀਰਾ ਚੱਕ ਅਲੀ, ਮਾਨ ਸਿੰਘ ਦੁਲਟ, ਇੰਦਰ ਤਲਵੰਡੀ ਰਾਏ, ਗਗਨ ਜੋਗੇਵਾਲ, ਬਿੱਲਾ ਖੁੱਡਾ ਵਾਲੀ ਸ਼ੇਰ, ਢੀਲਾ ਜਾਂਡਲੀ ਤੇ ਅੰਮ੍ਰਿਤ ਬਰਸਾਲਪੁਰ। ਮਿੱਤਰੋ, ਮਾਲਵੇ ਦੀ ਟੀਮ ਵੀ ਟੌਪ ਦੀ ਬਣੀ ਹੋਈ ਹੈ। ਮਾਲਵੇ ਵਾਲੇ ਜਿੱਦੇ ਆਪਦੀਆਂ ਤੇ ਆਏ ਤੇ ਹੁੰਦੇ ਨੇ, ਚੰਗੀਆਂ ਚੰਗੀਆਂ ਟੀਮਾਂ ਨੂੰ ਘਰੇ ਤੋਰ ਦਿੰਦੇ ਨੇ। ਟੌਪ ਦੀ ਚੈਂਪੀਅਨਸ਼ਿਪ ਆ, ਚਾਰੇ ਟੀਮਾਂ ਬੈਲੈਂਸ ਬਣੀਆਂ ਹੋਈਆਂ ਨੇ। ਅੱਜ ਸ਼ੀਲੂ ਹੋਰਾਂ ਨੂੰ ਫਿਰ ਲੱਗਦਾ ਫੇਰ ਅੱਜ ਘਰੇ ਤੋਰ ਦੇਣਗੇ, ਜਿਹੜੇ ਆਪਣੇ ਮਾਝੇ ਦੁਆਬੇ ਮਾਲਵੇ ਵਾਲੇ ਇੱਕ ਟੀਮ ਅੱਜ ਸ਼ੀਲੂ ਨੂੰ ਲੱਗਦਾ ਵੀ ਤੋਰ ਦੂਗੀ। ਕੱਲ੍ਹ ਵੀ ਸ਼ੀਲੂ ਹਰਾਇਆ। ਮਿੱਤਰੋ, ਜਲਸੀ ਛੱਡੋ, ਪੰਜਾਬ ਹਰਿਆਣੇ ਦੀ ਜੰਗ ਨਾ ਬਣਾ ਕੇ ਰੱਖੋ ਇਹਨੂੰ, ਕਿਉਂਕਿ ਜਦੋਂ ਕੋਈ ਵੀ ਟੀਮ ਚੰਗਾ ਖੇਡੂਗੀ ਤਾਂ ਟੀਮ ਹਾਰੂਗੀ। ਕੱਲ੍ਹ ਵੀ ਬਹੁਤ ਚੰਗਾ ਮੈਚ ਲੱਗਿਆ, ਕੱਲ੍ਹ ਸ਼ਕਰਪੁਰ ਵਾਲਿਆਂ ਨੇ ਸੀਲੂ ਘਰੇ ਤੋਰਤਾ ਟਾਈਮ ਨਾਲ ਹੀ। ਤਾਂ ਕਰਕੇ ਜਦੋਂ ਕੋਈ ਖਿਡਾਰੀ ਜਾਂ ਟੀਮ ਚੰਗੀ ਖੇਡੂਗੀ ਤਾਂ ਦੂਜਾ ਖਿਡਾਰੀ ਆਟੋਮੈਟਿਕ ਹੀ ਹਾਰ ਜਾਣਾ। ਹਾਂ, ਕੋਈ ਦੌਰ ਹੁੰਦਾ ਖਿਡਾਰੀ ਦਾ, ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀਗਾ ਵੀ ਜਿਵੇਂ ਸੀਲੂ ਦਾ ਦੌਰ ਆ, ਪਰ ਐਂ ਨਹੀਂ ਵੀ ਉਹ ਰੋਜ਼ ਹੀ ਜਿੱਤੂਗਾ। ਜਿਵੇਂ ਜਿੱਤਦਾ ਆ ਰਿਹਾ ਸੀਗਾ, ਪਰ ਕਦੇ ਨਾ ਕਦੇ ਜਦੋਂ ਕੋਈ ਆਪਾਂ ਵੀ ਤਕੜੇ, ਆਪਣੇ ਪੰਜਾਬ ਵਾਲੇ ਖਿਡਾਰੀ ਵੀ ਤਕੜੇ ਹੋ ਕੇ ਖੇਡਣਗੇ, ਵਧੀਆ ਜੁੱਸੇ ਨਾਲ ਖੇਡਣਗੇ, ਜ਼ੋਰ ਲਾਉਣਗੇ, ਤਾਂ ਐਡੀ ਕੋਈ ਗੱਲ ਨਹੀਂ ਵੀ ਖਿਡਾਰੀ ਹਾਰੇ ਨਾ। ਕੱਲ੍ਹ ਪੰਜਾਬ ਵਾਲਿਆਂ ਨੇ ਸੀਲੂ ਨੂੰ ਟਾਈਮ ਨਾਲ ਹੀ ਤੋਰਿਆ। ਤਾਂ ਕਰਕੇ ਅੱਜ ਬਹੁਤ ਹੀ ਟੌਪ ਦੀ ਚੈਂਪੀਅਨਸ਼ਿਪ ਹੈ। ਕਬੱਡੀ 365 ਤੇ ਲਾਈਵ ਚੱਲੂਗਾ। ਗੁਰੂ ਨਾਨਕ ਸਟੇਡੀਅਮ ਕਪੂਰਥਲੇ ਦੇ ਵਿੱਚ ਇਹ ਮੈਚ ਹੋਣੇ ਨੇ। ਦੇਖੋ, ਹੁੰਮ ਹੁਮਾ ਕੇ ਪਹੁੰਚੋ, ਬਹੁਤ ਹੀ ਟੌਪ ਟੌਪ ਦੇ ਮੈਚ ਹੋਣਗੇ। ਇੱਕ ਗੱਲ ਆ ਗਈ, ਇਹ ਚਾਰ ਹੀ ਟੀਮਾਂ ਨੇ ਖੇਡਣਾ, ਟਾਈਮ ਨਾਲ ਹੀ ਮੈਚ ਨਿਬੜ ਜਾਣਗੇ।